ਜ਼ਕਰੀਆ, ਅੱਜ bhai ranjit singh dhadrian wale ਦੀ ਇੱਕ ਵੀਡੀਓ ਲੈ ਕੇ ਆਏ ਆਂ। ਤੁਹਾਨੂੰ ਪਤਾ ਹੈ ਕਿ ਉਹ ਨਾ ਜਿਹੜੇ ਹਾਲਾਤ ਹਾਜ਼ਰਾ ਤੇ ਵਾਕਿਆਤ ਹੁੰਦੇ ਨੇ ਜਾਂ ਮਤਲਬ ਕਿ ਮਾਹੌਲ ਦੇ ਹਿਸਾਬ ਨਾਲ ਵੀਡੀਓ ਬਣਾ ਰਹੇ ਨੇ, ਜਦੀਦ ਦੌਰ ਦੇ ਹਿਸਾਬ ਨਾਲ। ਤੇ ਉਹਦੇ 'ਚ ਉਹ ਅੱਜ ਇੱਕ ਕਥਾ ਬਿਆਨ ਕਰ, ਇੱਕ ਗੱਲ ਕਰ ਰਹੇ ਨੇ ਹਿੰਦੂ ਬਣੀਏ ਦੀ ਕਿ ਉਹ ਕਿਵੇਂ ਤਾਕਤਵਰ ਏ ਤੇ ਛਾਇਆ ਹੋਇਆ ਤੇ ਮੁਲਕ ਤੇ ਹੁਕਮਰਾਨ ਏ, ਤੇ ਜਿਹੜਾ ਸਿੱਖ ਏ ਜਾਂ ਸਰਦਾਰ ਏ, ਉਹ ਕਿਵੇਂ ਮਤਲਬ ਕਿ ਉਹਦੇ ਤੇ ਜ਼ੁਲਮ ਹੋ ਰਿਹਾ। ਹਾਂ, ਇਸ ਬਾਰੇ ਗੱਲ ਕਰ।
ਇਹ ਤੇ ਸੁਣਨੀ ਚਾਹੀਦੀ ਏ। ਹਾਂ ਜੀ। ਬਿਲਕੁਲ ਦੋਸਤੋ, ਵੀਡੀਓ ਦਾ ਆਗਾਜ਼ ਕਰਨਾ।
ਵੀ ਇੱਕ ਨਾ ਬੰਦੇ ਨੇ ਘੋੜਾ ਵੇਚਣਾ ਸੀ ਜੱਟ ਨੇ। ਜੱਟ ਹੁਣ ਆਪਾਂ ਸਿੱਧਾ ਸਾਦਾ ਬੰਦਾ, ਜਜ਼ਬਾਤੀ। baaniya ਉਹਦੇ ਕੋਲ ਆਇਆ, ਕਹਿੰਦਾ ਘੋੜਾ ਦੇ ਦੇ। ਉਹ ਕਹਿੰਦਾ ਮੈਂ ਘੋੜਾ ਵੇਚਣਾ ਨਹੀਂ ਹੈ। ਪੁਰਾਣੇ ਵੇਲਿਆਂ ਦੀ ਗੱਲ ਹੈ। ਕਹਿੰਦਾ 500 ਦਾ ਘੋੜਾ, 500 ਦੇ ਦੂੰ ਤੈਨੂੰ। baaniya ਕਹਿੰਦਾ 500। ਸੁਣਿਓ ਗੱਲ, ਜੱਟ ਕਹਿੰਦਾ ਵੀ ਯਾਰ 500 ਨਹੀਂ, ਮੈਂ ਤੇ ਵੇਚਣਾ ਹੀ ਨਹੀਂ, ਮੈਂ ਨਹੀਂ ਵੇਚਣਾ, ਭੱਜ ਜਾ ਇੱਥੋਂ। baaniya ਘਰੇ ਤੁਰ ਗਿਆ। ਇਹਦਾ ਘੋੜਾ ਬਿਮਾਰ ਹੋ ਗਿਆ। ਘੋੜਾ ਜਦੋਂ ਬਿਮਾਰ ਹੋਇਆ, ਇਹਨੇ ਵੇਖਿਆ ਵੀ ਇਹ ਨਹੀਂ ਬਚਦਾ। ਵੈਦ ਕਹਿੰਦਾ ਤੇਰਾ ਘੋੜਾ ਹੁਣ ਨਹੀਂ ਬਚਦਾ, ਇਹ ਤੇ ਮਰੂ। ਇਹਨੇ ਹਿਸਾਬ ਜਿਹਾ ਲਾਇਆ, ਉਹ baaniya ਕਹਿੰਦਾ, ਬਾਣੀਏ ਕੋਲ ਚਲੇ ਗਿਆ, ਕਹਿੰਦਾ ਸੇਠ ਜੀ, ਕਹਿੰਦੇ ਹਾਂ। ਘੋੜਾ ਜਿਹੜਾ ਹੈ, ਮੈਂ ਹੁਣ ਸੋਚਿਆ ਵੀ ਵੇਚ ਹੀ ਦਿਆਂ। ਰਕਮ ਮੈਨੂੰ ਸੁਣੀ ਨਹੀਂ ਸੀ, ਭਲਾ ਕਿੰਨੀ ਕਹੀ ਸੀ ਤੁਸੀਂ? ਕਹਿੰਦੇ 500। ਕਹਿੰਦੇ ਚੱਲ 500 ਹੀ ਦੇ ਦੇ, ਪਰ ਇੱਕ ਗੱਲ ਸੁਣ ਲਿਓ, ਘੋੜਾ ਜਿਹੜਾ ਹੈ ਨਾ, ਘੋੜਾ ਉਹ ਮੇਰੇ ਘਰੇ ਬੱਝਾ ਹੈ, ਚੈੱਕ ਕਰ ਲਓ, ਤੇ ਆਹ ਪੈਸੇ। ਪੈਸੇ ਉਹਨੇ ਦੇ ਦਿੱਤੇ 500, ਤੇ ਉਹ 500 ਲੈ ਕੇ ਅਲੋਪ ਹੀ ਹੋ ਗਿਆ ਵੀ ਹੁਣ ਤੇ ਸੇਠ ਛਿੱਤਰ ਮਾਰੂ ਵੀ ਘੋੜਾ ਤੇ ਮਰ ਗਿਆ। ਘੋੜਾ 2 ਦਿਨ ਨਹੀਂ ਕੱਢਿਆ, ਘੋੜਾ ਮਰ ਗਿਆ। 500 ਲੈ ਕੇ ਬੰਦਾ ਗਾਇਬ। ਉਹ ਬੰਦਾ ਲੱਭੇ ਹੀ ਨਾ। ਉਹ ਕਹਿੰਦੇ ਹੋਇਆ ਕੀ? ਉਹ ਹੁਣ baaniya ਜਿਹੜਾ ਹੈ, ਉਹਨੂੰ 2, 4, 6 ਮਹੀਨੇ ਲੰਘ ਗਏ। 6 ਮਹੀਨਿਆਂ ਬਾਅਦ ਜ਼ਿਮੀਂਦਾਰ ਆਇਆ, baaniya ਬੜਾ ਖੁਸ਼, ਕਹਿੰਦਾ ਆਓ ਜੀ ਸੇਠ, ਆਓ ਬਈ, ਲਿਆਓ ਜੀ ਚਾਹ ਪਿਆਓ, ਲਿਆਓ ਵੀ ਕਰੀਏ। ਉਹ ਹੁਣ ਅਗਲੇ ਮਿੱਠੇ ਨੇ, ਤੁਹਾਡੇ ਰੱਖਣ ਦੇ ਹੀ ਆ ਜੀ ਅਸੀਂ ਤੇ ਬਸ ਜੀ, ਤੁਸੀਂ ਧਿਆਨ, ਐਂ ਐਂ ਕਰੀ ਜਾਂਦੇ ਹੁੰਦੇ ਨੇ। ਇੱਥੋਂ ਇੱਥੇ ਪਹੁੰਚ ਗਏ ਪਿੰਡਾਂ 'ਚ, ਪੈਟਰੋਲ ਪੰਪ ਲਾ ਲਏ ਅਗਲਿਆਂ ਨੇ। ਸਾਡੇ ਵਾਲੇ ਗੰਡਾਸੇ ਚੱਕੀ ਫਿਰਦੇ ਨੇ, ਤੇਰੇ ਮਾਰ ਦੇ, ਤੇਰੇ ਇਦਾਂ ਕਰ ਦੂੰ, ਤੇਰੇ ਇਦਾਂ ਕਰ ਦੂੰ, ਇਹਦੇ ਕੇਸਾਂ 'ਚ ਹੀ ਉਲਝਿਆ ਫਿਰਦਾ ਹੈ। ਉਹ ਸੇਠ ਨੂੰ ਜਾ ਕੇ ਕਹਿਣਗੇ ਪਿੰਡਾਂ 'ਚ, ਦੇਖਿਓ, ਨੋਟ ਕਰਿਓ, ਸਾਡੇ ਤੇ ਉਹਨਾਂ 'ਚ ਫਰਕ ਨੋਟ ਕਰਿਓ।
ਓ ਸੇਠਾ, ਤੈਨੂੰ ਪਤਾ ਨਹੀਂ, ਤੈਨੂੰ ਐਨੂੰ, ਉਹ ਬਸ ਜੀ ਬਸ, ਤੁਹਾਡੇ ਰੱਖ, ਐਂ ਕਰੀ ਜਾਓ, ਐਂ ਕਰੀ ਜਾਓ। ਇਹ ਐਵੇਂ ਹੀ ਰੋਅਬ ਮਾਰ ਮਾਰ ਕੇ, ਲੜ ਲੜ ਕੇ ਕੇਸਾਂ ਦੇ ਵਿੱਚ ਹੀ ਸਾਰਾ ਪੈਸਾ ਬਰਬਾਦ ਕਰ ਲੈਂਦੇ। ਵੱਟਾਂ ਦੇ ਝਗੜੇ, ਤੁਸੀਂ ਮਾਫ਼ ਕਰਨਾ, ਪਿੰਡਾਂ 'ਚ ਰਹਿਣ ਵਾਲੇ ਹੋ ਵੀਰੋ, ਬਾਣੀਆਂ ਦੇ ਕੇਸ ਚੱਲਦੇ ਵੇਖੇ ਆ? ਡਾਂਗਾਂ ਖੜਕਦੀਆਂ ਕਿੰਨੀਆਂ ਕੁ ਦੱਸਿਓ, ਗੰਡਾਸਿਆਂ ਨਾਲ ਵੱਢਤਾ ਬਾਣੀਏ ਨੇ ਬਾਣੀਆ, ਬੋਲਿਓ ਜਰਾ। ਤੇ ਜੱਟਾਂ ਨੇ ਜੱਟ ਵੱਢ ਤੇ, ਟੁੱਕ ਤੇ, ਸਾਡੇ ਤੇ ਤੇ ਊਈਂ ਛੱਬੀਆਂ ਬਣੀਆਂ ਰਹਿੰਦੀਆਂ ਨੇ, ਦੰਦ ਤੋੜ ਤੇ। ਚੱਲਦਾ ਕਿ ਨਹੀਂ? ਤੇ ਪਿੰਡਾਂ 'ਚ ਬਾਣੀਏ ਕਿੰਨੇ ਕੁ ਬਾਣੀਆਂ ਨੂੰ ਵੱਢਦੇ ਆ ਬਈ? ਹੈ, ਸਾਡੇ 'ਚ ਫਰਕ ਹੈਗਾ ਕਿ ਨਹੀਂ ਹੈਗਾ? ਰੋਅਬ ਅਗਲੇ ਦਾ ਝੱਲ ਲੈਂਦੇ ਕਿ ਨਹੀਂ? ਜੇ ਬੰਦਾ ਕੁਝ ਉੱਚਾ ਨੀਵਾਂ ਬੋਲ ਜੇ, ਬਰਦਾਸ਼ਤ ਕਰ ਲੈਂਦੇ ਕਿ ਨਹੀਂ? ਸਾਡੇ ਨਾਲੋਂ ਸਹਿਨਸ਼ੀਲਤਾ ਉਹਨਾਂ 'ਚ ਵੱਧ ਹੈਗੀ ਹੈ ਕਿ ਨਹੀਂ? ਤੇ ਸਾਨੂੰ, ਸਾਡੇ ਢਾਡੀ ਆਉਣਗੇ, ਉਹ ਵੀ ਦੱਬੀ ਤੁਰੇ ਜਾਣਗੇ, ਐਂ ਕਰਦੇ ਨੇ, ਇਹ ਐਂ ਕਰਦੇ ਨੇ। ਗਾਉਣ ਵਾਲੇ ਆਉਣਗੇ, ਉਹ ਬੰਦੂਕਾਂ, ਜੱਟ ਐਂ ਕਰਦਾ, ਜੱਟ ਐਂ ਕਰਦਾ, ਜੱਟ ਖਨੀ ਕਿੱਥੇ ਫੈਰ ਕਰਦਾ। ਸੱਚ ਹੈ ਕਿ ਨਹੀਂ? ਬੋਲੋ ਜੀ। ਕਦੇ ਤੁਸੀਂ ਗੀਤ ਸੁਣਿਆ ਬਾਣੀਆ ਫੈਰ ਕਰਦਾ ਹੈ? ਸੁਣਿਆ? ਜੱਟ ਫੈਰ ਕਰਦਾ ਹੈ। ਫਿਰ ਜੇਲ੍ਹਾਂ 'ਚ ਕੌਣ ਜਾਂਦਾ ਹੈ?
ਜੱਟ ਫੈਰ ਕਰਦਾ।
26 ਕਿਹਦੇ ਤੇ ਹੁੰਦੀ ਹੈ? 302 ਦਾ ਪਰਚਾ ਕਿਹਦੇ ਤੇ ਹੁੰਦਾ ਹੈ? ਤੇ ਫਿਰ ਇਹ ਬੇੜਾ ਬਹਾਉਂਦੇ ਨੇ, ਸਾਡਾ ਫਾਇਦਾ ਕਰਦੇ ਨੇ ਕਿ ਨੁਕਸਾਨ ਕਰਦੇ ਨੇ ਗਾਉਣ ਵਾਲੇ? ਗੱਜ ਕੇ। ਨੁਕਸਾਨ ਕਰਦੇ ਨੇ। ਹੁਣ ਸਾਡੇ ਵਰਗੇ ਆਉਣਗੇ ਢੱਡ ਸਰੰਗੀਆਂ ਲੈ ਕੇ, ਇਹ ਐਂ ਕਰਤਾ ਸਿੱਖਾਂ ਨੇ, ਐਂ ਕਰਤਾ। ਉਸ ਵੇਲੇ ਕਰਤਾ, ਸਮਾਂ ਉਦੋਂ ਦਾ ਹੋਰ ਸੀ। ਹੁਣ ਸਾਨੂੰ ਕਲਮਾ ਪੜ੍ਹਾਉਣ ਦੀ ਗੱਲ ਕਰੋ, ਪੜ੍ਹਾਉਣ ਦੀ ਗੱਲ ਕਰੋ, ਹੁਣ ਸਾਡੇ ਦਿਮਾਗ ਨੂੰ ਸਿਆਣਾ ਕਰੋ। ਅਸੀਂ ਜੇਲ੍ਹਾਂ 'ਚ ਹੀ ਰੋਟੀਆਂ ਖਾਣੀਆਂ ਯਾਰ, ਅਸੀਂ ਇਹਨਾਂ ਕੰਮਾਂ ਜੋਗੇ ਹੀ ਬਣੇ ਆਂ ਵੀ ਲੜੀ ਤੁਰੇ ਜਾਈਏ। ਦਿਮਾਗ ਕਿੱਦੇ ਕੰਮ ਕਰੇਗਾ ਸਾਡਾ? ਤੁਸੀਂ ਨਿੱਕੇ ਨਿੱਕੇ ਨਿਆਣਿਆਂ ਦੇ ਦਿਮਾਗ 'ਚ ਭਰ ਕੇ ਕੈਨੇਡਾ ਚਾੜ੍ਹ ਤੇ, ਉੱਥੇ ਵੀ ਕਈ ਲੜੀ ਜਾਂਦੇ ਨੇ ਕੈਨੇਡਾ ਜਾ ਕੇ ਵੀ। ਭਰ ਕੇ ਕੀ ਭੇਜਿਆ ਦਿਮਾਗ 'ਚ, ਖੂਨ ਕਿੱਦਾਂ ਦਾ ਕਰੀ ਜਾਂਦੇ ਤੁਸੀਂ ਬੰਦੇ ਦਾ? ਕਾਇਮ ਕਰੋ ਮਾੜਾ ਜਿਹਾ ਇਹਨੂੰ, ਦਿਮਾਗ ਚਲਾਵੇ ਇਹ। ਹੱਥ ਪੈਰ ਜੇ ਚਲਾਈ ਜਾਂਦਾ, ਦਿਮਾਗ ਚਲਾਵੇ। ਬਾਣੀਏ ਦਿਮਾਗ ਚਲਾਉਂਦੇ ਆ ਵੀਰੋ। ਉਹ ਸਾਡੇ ਬਾਕੀ ਦੇ ਉੱਥੇ ਹੀ ਰਹਿੰਦੇ ਆ, ਉਹ ਪਿੰਡਾਂ ਦੇ ਵਿੱਚ ਬੈਠੇ, ਨਿੱਕੀ ਜਿਹੀ ਹੱਟੀ ਹੁੰਦੀ ਐ, ਨਿੱਕੀ ਜਿਹੀ ਹੱਟੀ, ਸਾਰਾ ਪਿੰਡ ਕਰਜ਼ਾਈ ਕਰੀ ਬੈਠਾ ਹੁੰਦਾ, ਹੁੰਦਾ ਕਿ ਨਹੀਂ ਬੋਲੋ? ਸਾਰਾ ਪਿੰਡ ਕਰਜ਼ਾਈ ਕਰਕੇ ਰੱਖਿਆ, ਨਿੱਕੀ ਜਿਹੀ ਹੱਟੀ।
ਸਾਡੇ ਵੀ ਇੱਥੇ ਜਿਹੜਾ ਕੋਈ ਹੈ ਨਾ,
ਅਗਲਿਆਂ ਨੂੰ ਹਿਸਾਬ ਹੈ।
ਸਾਡੇ ਗੁਆਂਢ।
ਦਿਮਾਗ ਕੰਮ ਕਰਦਾ ਉਹਨਾਂ ਦਾ। ਸਾਹਮਣੇ ਐਗਜ਼ਾਮਪਲ ਹੈ ਕਿ ਨਹੀਂ? ਫਰਕ ਹੈਗਾ ਕਿ ਨਹੀਂ? ਫਿਰ ਤੁਹਾਨੂੰ ਸਮਝ ਆਊ ਵੀ ਅੱਜ ਦਾ ਹਿੰਦੂ ਅੱਜ ਰਾਜ ਕਿਵੇਂ ਕਰ ਰਿਹਾ ਹੈ ਬਹਿ ਕੇ, ਤੁਹਾਡੇ ਸਮਝ ਆਊ। ਇਹ ਲੋਕੀ ਜਜ਼ਬਾਤੀ ਨਹੀਂ, ਇਹ ਦਿਮਾਗੀ ਨੇ। ਇਹ ਜਦੋਂ ਵਰਤਦੇ ਨੇ ਦਿਮਾਗ ਵਰਤਦੇ ਨੇ।
ਦਿਮਾਗ ਨਾਲ।
ਇਹ ਸਾਡੇ ਨਾਲੋਂ ਤਿੱਖੇ ਨੇ, ਤੇਜ਼ ਨੇ, ਦਿਮਾਗ ਵਰਤਦੇ ਨੇ।
Punjabi.
ਆਪਾਂ ਜਜ਼ਬਾਤੀ ਲੋਕ, ਇਮੋਸ਼ਨਲੀ ਹੋ ਕੇ ਫੈਸਲੇ ਲੈਂਦੇ ਆਂ। ਹੁਣ ਗੱਲ ਚੱਲਦੀ ਸੀ ਬਾਣੀਏ ਨੂੰ। ਉਹ ਬਾਣੀਏ ਜੱਟ ਜਦੋਂ ਗਿਆ, ਕਹਿੰਦਾ ਬਾਹਲੀਆਂ ਗਾਲਾਂ ਕੱਢੂ ਮੈਨੂੰ। ਹੁਣ baaniya ਵਿਚਾਰਾ ਕੀ ਗਾਲਾਂ ਕੱਢਦਾ? ਉਹ ਕਹਿੰਦਾ, ਇਹ ਹਾਂ ਲਾਲਾ ਕਿਵੇਂ ਐ? ਕਹਿੰਦੇ ਆ ਗਏ, ਆਹਾ ਹਾ ਹਾ, ਲੈ ਬਈ ਲਿਆਓ ਇਹਨੂੰ ਚਾਹ ਪਿਆਓ, ਇਹਨੂੰ ਪ੍ਰਸ਼ਾਦਾ ਛਕਾਓ ਇਹਨੂੰ। ਉਹ ਕਹਿੰਦਾ ਯਾਰ ਮੈਨੂੰ ਤੇ ਇਹਨੇ ਕਹਿਣਾ ਸੀ ਵੀ ਘੋੜਾ ਤਾਂ ਤੇਰਾ ਮਰ ਗਿਆ, ਇਹ ਮੇਰੀ ਸੇਵਾ ਕਰਦਾ। ਕਹਿੰਦਾ ਸੇਠ ਸਾਹਿਬ ਦੱਸਿਓ ਖਾਂ ਭਲਾ ਤੁਸੀਂ ਕੀਤਾ ਕੀ? ਕਹਿੰਦੇ ਘੋੜਾ ਤੇਰਾ ਮਰ ਗਿਆ ਸੀ। ਕਹਿੰਦੇ ਹਾਂ। ਕਹਿੰਦੇ baaniya ਮੈਂ। ਕਹਿੰਦੇ ਫੇਰ? ਕਹਿੰਦੇ ਮੈਂ ਕੀ ਕੀਤਾ, ਪਰਚੇ ਲਵਾ ਤੇ ਬਈ 1 ਰੁਪਈਏ ਦੀ ਲਾਟਰੀ, ਤੇ ਜਿਹੜਾ ਲਾਟਰੀ ਜਿੱਤ ਗਿਆ ਉਹਨੂੰ ਘੋੜਾ ਮਿਲੂ।
ਉਹਨੂੰ ਘੋੜਾ।
ਹੁਣ ਕਹਿੰਦੇ 1 ਰੁਪਈਏ ਦੀ ਲਾਟਰੀ 5000 ਬੰਦੇ ਨੇ ਪਾਤੀ। ਕਿੰਨਾ ਹੋ ਗਿਆ ਭਲਾ? ਪੈਸਾ ਕਿੰਨਾ ਇਕੱਠਾ ਕਰ ਲਿਆ ਉਹਨੇ?
5000।
5000, 5000 ਇਕੱਠਾ ਕਰ ਲਿਆ। ਕਹਿੰਦੇ ਫੇਰ? ਕਹਿੰਦਾ ਜਿਹਦੀ ਲਾਟਰੀ ਨਿਕਲੀ ਉਹਨੂੰ ਕਿਹਾ ਵੀ ਉੱਥੇ ਘੋੜਾ ਹੈ। ਤਬੇਲੇ 'ਚ ਗਿਆ, ਘੋੜਾ ਮਰਿਆ ਪਿਆ। ਉਹ ਕਹਿੰਦਾ, ਉਹਨੇ ਰੌਲਾ ਪਾ ਲਿਆ, ਕਹਿੰਦਾ ਘੋੜਾ ਤੇ ਮਰਿਆ ਪਿਆ। ਕਹਿੰਦੇ ਮੈਂ ਤੇ ਕਿਹਾ ਹੀ ਨਹੀਂ ਸੀ ਵੀ ਘੋੜਾ ਮਰਿਆ ਹੋਊ, ਮੈਂ ਤੇ ਕਿਹਾ ਵੀ ਘੋੜਾ ਮਿਲੂ। ਮੈਂ ਤੇ ਕਿਤੇ ਨਹੀਂ ਕਿਹਾ ਵੀ ਘੋੜਾ ਮਰਿਆ ਹੋਊ।
ਨਹੀਂ ਮਰਦਾ ਹੀ ਸਰ।
ਮੈਂ ਤੇ ਕਿਹਾ ਸੀ ਘੋੜਾ ਮਿਲੂ। ਕਹਿੰਦੇ ਉਹ ਕਲੇਸ਼ ਪਾ ਕੇ ਬਹਿ ਗਿਆ, ਮੈਂ ਥਾਣੇ ਜਾਊਂ। ਮੈਂ ਕਿਹਾ ਕਿੰਨੇ ਪੈਸੇ ਲੱਗੇ ਸੀ ਤੇਰੇ? ਕਹਿੰਦਾ 1 ਰੁਪਈਆ। ਲਾਟਰੀ ਕਿੰਨੇ ਦੀ ਸੀ? ਕਹਿੰਦਾ ਇੱਕ ਦੀ। ਕਹਿੰਦੇ ਆ ਚੱਕ ਤੇਰਾ ਇੱਕ। ਕਹਿੰਦੇ ਉਹਦਾ ਮੈਂ 1 ਰੁਪਈਆ ਮੋੜਤਾ, ਆਪਾਂ ਨੂੰ 5000 ਬਣ ਗਿਆ। ਕਹਿੰਦੇ ਅਸੀਂ ਬਾਣੀਏ ਹੁੰਦੇ ਆਂ। ਓ ਜੱਟਾ ਤੂੰ ਐਵੇਂ ਡਰੀ ਜਾਂਦਾ ਐ, ਤੂੰ ਐਵੇਂ 500 ਦਾ ਫਿਕਰ ਕਰੀ ਜਾਂਦਾ ਯਾਰ, ਆਪਾਂ ਤੇ ਤੂੰ ਪਰਵਾਹ ਨਾ ਕਰ, ਤੂੰ ਰੋਟੀ ਪਾਣੀ ਖਾ, ਜੇ ਗਾਂਹ ਘੋੜਾ ਵੇਚਣਾ ਹੋਇਆ ਫਿਰ ਦੱਸੀਂ, ਅੱਗੇ ਲੋੜ ਲਾੜ ਹੋਈ ਜੇ, ਹੈਂ ਬਈ। ਸੋ ਮੈਂ ਕਹਿਣਾ ਪਤਾ ਕੀ ਹੈ, ਮੈਂ ਕਹਿਣਾ ਇਹ ਹੈ, ਇਹ ਲੋਕ ਦਿਮਾਗੀ ਨੇ, ਹੈਗੇ ਕਿ ਨਹੀਂ? ਤੁਹਾਡਾ ਵਾਹ ਪੈਂਦਾ ਕਿ ਨਹੀਂ? ਪਿੰਡਾਂ 'ਚ ਪੈਂਦਾ ਹੈ, ਸ਼ਹਿਰਾਂ 'ਚ ਪੈਂਦਾ ਹੈ। ਗਲ ਪੈ ਜਿਓ ਜਾ ਕੇ, ਐਂ ਹੱਥ ਜੋੜ ਲੈਣੇ। ਤੁਸੀਂ ਗਲ ਪਈ ਜਾਇਓ, ਉਹ ਐਂ ਹੱਥ ਜੋੜੀ ਜਾਏ। ਪਰ ਅਗਲੇ ਦੀ ਕਲਮ ਚੱਲਦੀ ਹੈ, ਸਭ ਅੰਗੂਠੇ ਲਵਾ ਕੇ ਰੱਖੇ ਹੁੰਦੇ ਨੇ। ਬੜੀ ਟੈਕਨੀਕ ਆਉਂਦੀ ਹੈ, ਟੈਕਨੀਕ, ਤਰੀਕਾ।
ਆਪਾਂ ਗਾਲ ਤੇ ਗਾਲ, ਗਾਲ ਤੇ ਗਾਲ। ਸਾਨੂੰ ਗਾਲਾਂ ਪੁੱਛ ਲਓ, ਜਿਹੜੇ ਮਰਜ਼ੀ ਬੰਦੇ ਨੂੰ ਛੇੜ ਲਓ, ਤਪਿਆ ਹੀ ਪਿਆ। ਅਸੀਂ ਤੇ ਐਂ ਕਰ ਦਿੰਦੇ ਆਂ, ਅਸੀਂ ਐਂ ਕਰ ਦਿੰਦੇ ਆਂ। ਜਿੰਨਾ ਗਾਣਾ ਹਥਿਆਰਾਂ ਵਾਲਾ ਹੋਵੇ, ਮਾਰ ਕੁਟਾਈ, ਉਹ ਭਲਾ ਪੁਰਾਣੀਆਂ ਫਿਲਮਾਂ ਕਿਹੋ ਜਿਹੀਆਂ ਆਉਂਦੇ, ਜੱਟ ਦਾ ਗੰਡਾਸਾ, ਬਦਲਾ ਜੱਟੀ ਦਾ, ਜੱਟ ਸੂਰਮੇ,
ਜੱਟ ਦਾ ਖੜਾਕ।
ਹੈ ਕਿ ਨਹੀਂ? ਹੋਰ ਕੀ ਸੀ? ਜੱਟ ਦਾ ਲਲਕਾਰਾ, ਲਲਕਾਰਾ ਜੱਟੀ ਦਾ। ਲੈ, ਜੱਟ ਤੇ ਜ਼ਮੀਨ, ਜੱਟ ਦਾ ਬਦਲਾ, ਆਹੀ ਕੁਛ ਸੀ, ਜੱਟ ਸੂਰਮੇ।
ਸੁਲਤਾਨ ਰਾਹੀ ਨੇ
ਇਹੋ ਜਿਹਾ ਐਕਟਰਾਂ ਨੇ, ਇਹਨਾਂ ਨੇ, ਮੁੜ ਕੇ ਗਾਇਕਾਂ ਨੇ, ਮੁੜ ਕੇ ਸਾਡੇ ਵਰਗੇ ਪ੍ਰਚਾਰਕਾਂ ਨੇ ਇਹਨਾਂ ਨੂੰ ਫੂਕ ਛਕਾ ਛਕਾ ਕੇ ਹੋਰ ਹੀ ਕੁਛ ਬਣਾ ਤਾ। ਫੂਕ ਛਕਾਈ ਕਿ ਨਹੀਂ? ਫਾਇਦਾ ਕੀਤਾ ਕਿ ਨੁਕਸਾਨ ਕੀਤਾ? ਉਹ ਜੇਲ੍ਹਾਂ 'ਚ ਕਲਾਕਾਰ ਗਏ ਕਿ ਜੱਟ ਗਏ? ਬੋਲੋ, ਢਾਡੀ ਗਏ ਕਿ ਜੱਟ ਗਏ? ਪਰਚੇ ਜੱਟਾਂ ਤੇ ਹੋਏ ਕਿ ਕਲਾਕਾਰਾਂ ਤੇ ਹੋਏ? ਅਗਲੇ ਤੇ ਗੀਤ ਗਾ ਕੇ ਉਹ ਗਏ। ਕਹਿਣਗੇ ਅਣਖ ਦੀ ਗੱਲ ਹੈ ਯਾਰੋ, ਅਣਖ, ਅਣਖ ਏਦਾਂ ਹੁੰਦੀ ਹੈ ਕਿਤੇ? ਕਿਹੜੀਆਂ ਗੱਲਾਂ ਕਰਦੇ ਤੁਸੀਂ? ਖੜ੍ਹੇ ਕਿੱਥੇ ਐ ਤੁਸੀਂ? ਸਾਨੂੰ ਕਮਲੇ ਕਰੀ ਜਾਂਦੇ ਐ, ਦਿਮਾਗ 'ਚ ਭਰ ਭਰ ਕੇ ਫੂਕ ਛਕਾਈ ਜਾਂਦੇ ਐ, ਛਕਾਈ ਜਾਂਦੇ ਐ, ਆਪਾਂ ਛਕੀ ਜਾਂਦੇ ਆਂ। ਵੀਰੋ, ਖੀਰਾਂ ਛਕਿਆ ਕਰੋ, ਕੜਾਹ ਛਕਿਆ ਕਰੋ, ਫੂਕ ਨਾ ਛਕਿਆ ਕਰੋ। ਤੇ ਪਰ ਤੁਸੀਂ ਛਕਦੇ ਐ ਖੁਸ਼ ਹੋ ਕੇ। ਆ ਜਿਹੜਾ ਮਰਜ਼ੀ ਗੀਤ ਆਵੇ ਜੱਟਾਂ ਵਾਲਾ, ਐਂ ਕਰਤਾ, ਐਂ ਕਰਤਾ, ਬਹੁਤ ਚੱਲਦਾ ਐ। ਤੇ ਜੇ ਗੱਲ ਹੋਵੇ ਸਿਆਣੇ ਵਾਲੇ ਗੀਤ ਆਵੇ ਵੀ ਆਹਾ ਹਾ, ਗੱਲਾਂ ਬੜੀਆਂ ਕਮਾਲ ਦੀਆਂ, ਉਹਨੂੰ ਨਹੀਂ ਸੁਣਦਾ ਕੋਈ। ਇਹਨਾਂ ਨੂੰ ਪਸੰਦ ਹੀ ਇਹ ਹੈ। ਇੱਥੇ ਮੈਂ ਹੁਣ ਸਾਖੀ ਸ਼ੁਰੂ ਕਰ ਲਾਂ ਨਾ ਵੀ ਐ ਬਰਛਾ ਮਾਰਿਆ, ਐ ਇੱਥੇ ਵਿੱਚ ਬੈਠੇ ਹੀ ਐ ਕਰੀ ਜਾਣਗੇ ਵੀ ਆਹਾ, ਵੀ ਤੈਂ ਹੀ ਮਾਰਤਾ ਬਰਛਾ ਜਿਵੇਂ। ਹੈ ਕਿ ਨਹੀਂ ਗੱਲ? ਸਾਨੂੰ ਐ ਨਜ਼ਾਰਾ ਜਿਹਾ ਆਉਂਦਾ ਐ। ਤੇ ਜੇ ਵਿੱਚ ਕੋਈ ਇੱਥੇ ਸਾਡੇ ਬਾਣੀਆ ਬੈਠਾ ਹੋਵੇ ਵਿੱਚ ਇੱਥੇ, ਉਹਨੇ ਵੇਖਣਾ ਵੀ ਇਹ ਕਰਦੇ ਕੀ। ਉਹ ਇਕੱਠਾ ਜਿਹਾ ਹੋਈ ਜਾਊ ਵੀ ਕਿਤੇ ਕਿੱਧਰ ਨੂੰ ਨਾ ਮਾਰ ਦੇ ਬਰਛਾ ਇਹ। ਜਿਹੜੇ ਹਿਸਾਬ ਨਾਲ ਇਹ ਟੇਢਾ ਡਿੰਗਾ ਜਿਹਾ ਹੋਈ ਜਾਂਦਾ ਐ, ਇੱਥੇ ਵਿੱਚ ਵਿਚਾਰਾ ਬਹਿ ਜੇ ਆ ਕੇ ਫਸ ਜਾਂਦਾ ਐ। ਦਿਮਾਗ ਵਾਲੇ ਆ ਅਗਲੇ, ਹੈ ਕਿ ਨਹੀਂ ਗੱਲ? ਹੁਣ ਮੈਨੂੰ ਇਹ ਦੱਸੋ, ਸਾਡੇ ਵਾਲਿਆਂ ਨੂੰ ਪੰਪ ਦਈਏ ਕਿ ਇਹਨਾਂ ਨੂੰ ਸਮਝਾਈਏ, ਅਕਲ ਦਈਏ? ਵੀਰੋ, ਖਮਿਆਜਾ ਭੁਗਤਣਾ ਪੈਂਦਾ ਐ। ਅਕਲ ਦੀਆਂ ਗੱਲਾਂ ਕਰੋਗੇ, ਇਹ ਮਾਰਨ ਪੈਂਦੇ ਐ।
ਇਹ ਗਲ ਪੈਂਦੇ ਆ, ਕਹਿਣਗੇ ਕਮਲੇ ਐ, ਇਹ ਪਾਗਲ ਐ, ਇਹ ਸਾਨੂੰ ਬੁੱਧੂ ਬਣਾਉਂਦੇ ਐ। ਦਿਮਾਗ ਦੀ ਗੱਲ ਕਰਨ ਵਾਲੇ ਨੂੰ ਇਹ ਪਾਗਲ ਸਮਝਦੇ ਐ, ਦਿਮਾਗ ਨੂੰ ਵਰਤਣ ਵਾਲੇ ਨੂੰ ਕਮਲਾ ਸਮਝਦੇ ਐ। ਪਰ ਮੇਰੇ ਬਾਬੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਓ, ਇਹਨਾਂ ਨੇ ਦਿਮਾਗ ਨੂੰ ਚਲਾਉਣ ਦੀ, ਮਨ, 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 ਮਾਈਂਡ, ਮਾਈਂਡ ਦੀ ਗੱਲ ਕੀਤੀ। ਸਾਰਾ ਗੁਰੂ ਗ੍ਰੰਥ ਸਾਹਿਬ ਦਿਮਾਗ ਦੀ ਗੱਲ ਕਰਦਾ।
ਹਾਂ ਜੀ, ਐਵੇਂ ਈ, ਐਵੇਂ ਈ ਮਨ ਦੀ ਗੱਲ।
ਜੇ ਕਿਤੇ ਮਰ ਜੋ ਮਾਰ ਦਿਓ ਦੀ ਗੱਲ ਹੈਗੀ ਐ, ਤੁਹਾਡੇ ਚੋਂ ਕੋਈ ਬੰਦਾ ਮੈਨੂੰ ਖੜ੍ਹਾ ਹੋ ਕੇ ਦੱਸੇ ਜਿੱਥੇ ਲਿਖਿਆ ਮਰ ਜੋ ਮਾਰ ਦਿਓ।
ਸਹੀ ਗੱਲ।
ਦੱਸੋ ਕਿਤੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ? ਗੁਰੂ ਗ੍ਰੰਥ ਸਾਹਿਬ ਆ ਸਾਡੇ, ਉਹ ਸਾਡਾ ਪਾਤਸ਼ਾਹ ਤੇ ਆਹ ਹੈ ਨਾ, ਜਿੱਥੇ ਮੱਥਾ ਟੇਕਦੇ ਆਂ ਅਸੀਂ ਖੜ੍ਹ ਕੇ। ਸਾਨੂੰ ਤੇ ਇਹਨਾਂ ਨੇ ਕਿਤੇ ਨਹੀਂ ਦੱਸਿਆ ਮਰ ਜੋ ਮਾਰ ਦਿਓ, ਮਰ ਜੋ ਮਾਰ ਦਿਓ। ਮੈਨੂੰ ਤੇ ਗੁਰੂ ਗ੍ਰੰਥ ਸਾਹਿਬ 'ਚ ਕੋਈ ਸ਼ਬਦ ਨਹੀਂ ਲੱਭਿਆ ਇਹੋ ਜਿਹਾ। ਤੈਨੂੰ ਕਿਹੜਾ ਸ਼ਬਦ ਲੱਭਿਆ ਇਹੋ ਜਿਹਾ ਜਿਹਦੇ 'ਚ ਲਿਖਿਆ ਮਰ ਜੋ ਮਾਰ ਦਿਓ? ਇੱਥੇ ਲਿਖਿਆ ਹੈ, ਜੀਓ ਜੀਣ ਦਿਓ। ਜੀਣਾ ਹੈ ਪਰ ਚੱਜ ਨਾਲ ਜੀਣਾ ਹੈ, ਜੀਣਾ ਹੈ ਪਰ ਅਕਲ ਨਾਲ ਜੀਣਾ ਹੈ।
ਕਿਆ ਬਾਤ ਹੈ ਯਾਰ।
ਜੀਣਾ ਹੈ ਹੱਸ ਕੇ ਜੀਣਾ ਹੈ, ਜੀਣਾ ਹੈ ਖੁਸ਼ ਹੋ ਕੇ ਜੀਣਾ ਹੈ। ਇਹ ਮੈਨੂੰ ਗੁਰੂ ਗ੍ਰੰਥ ਸਾਹਿਬ ਤੋਂ ਸਮਝ ਆਉਂਦੀ ਹੈ। ਕਮਲੇ ਹੋਏ ਫਿਰਦੇ ਆਂ।
ਯਾਹੀਆ, ਮੈਨੂੰ ਤੇ ਇਹੀ ਲੱਗਦਾ ਕਿ ਬਾਨੀਏ ਨੇ ਨਾ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਤੇ ਇੱਥੋਂ ਰਹਿਨੁਮਾਈ, ਗਾਈਡੈਂਸ ਹਾਸਲ ਕਰਕੇ ਤੇ ਦੁਨੀਆ 'ਚ ਤਰੱਕੀ ਕਰ ਲਈ ਏ। ਤੇ ਜੇਹੜੇ ਬਾਕੀ ਆਪਣੇ ਭਰਾ ਨੇ, ਇਹ ਉਹੀ ਮਾਰ ਦਿਓ ਤੇ ਮਾਰ ਦਿਆਂਗੇ ਤੇ ਇੰਜ ਕਰ ਦਿਆਂਗੇ।
ਇਹ ਨਾ bhai ranjit singh dhadrian wale, ਇਹਨਾਂ ਨੇ ਨਾ ਇੱਕ ਬੜਾ ਅਹਿਮ ਪੁਆਇੰਟ ਚੁੱਕਿਆ। ਅਗਰ ਵੇਖਿਆ ਜਾਵੇ, ਗੌਰ ਕੀਤਾ ਜਾਵੇ ਤੇ ਉਹਨਾਂ ਨੇ ਇੱਕ ਬੜੀ ਅੱਛੀ ਪੁਆਇੰਟ ਚੁੱਕ ਕੇ ਉਹਦੇ ਤੇ ਗੱਲ ਕੀਤੀ ਏ, ਸਮਝਾਇਆ ਏ ਕਿ ਹਰ ਕੰਮ ਜਿਹੜਾ ਨਾ ਉਹ ਜਜ਼ਬਾਤ ਨਾਲ ਨਹੀਂ ਹੁੰਦਾ, ਕੁਛ ਦਿਮਾਗ ਨਾਲ ਵੀ ਹੁੰਦਾ ਏ। ਹਾਂ। ਜਿਸ ਤਰ੍ਹਾਂ ਹੁਣ ਫਿਰ ਉਹਨਾਂ ਨੇ ਵਿੱਚ ਮਜ਼ਾਹੀਆ ਤਰੀਕੇ ਨਾਲ ਵੀ ਸਮਝਾਇਆ ਤੇ ਥੋੜ੍ਹਾ ਜਿਹਾ ਮਜ਼ਾਕ ਪਾ ਕੇ ਵੀ ਤੇ ਥੋੜ੍ਹਾ ਜਿਹਾ ਸੀਰੀਅਸ ਹੋ ਕੇ ਵੀ ਐਂਡ ਤੇ, ਕਿ ਬਈ ਉਹ ਦੇਖੋ ਨਾ ਤੁਸੀਂ ਇਹ ਹਿੰਦੂ ਬਨੀਏ ਦੀ ਗੱਲ ਅਗਰ ਤੁਸੀਂ ਕਹਿੰਦੇ ਜੇ ਤੇ ਵਾਕਈ ਇੰਜ ਸਾਡੇ ਵੀ ਇੱਥੇ ਚੱਲਦਾ ਹਿੰਦੂ ਬਨੀਆ ਆਲਾ ਸਟਾਈਲ ਏ ਕਿ ਬਈ ਉਹ ਬਸ ਇੰਜ ਹੀ ਕਰੀ ਜਾਂਦੇ ਨੇ, ਸਰਦਾਰ ਜੀ, ਸਰਦਾਰ ਜੀ, ਜਾਂ ਉਹ।
ਉਹ ਯਾਹੀਆ, ਇਹ ਤੇ ਗੱਲਾਂ ਛੱਡ, ਉਹ ਆਪਾਂ ਵੀਡੀਓ ਦੇਖੀ ਸੀ ਅੰਬਾਨੀ ਦੀ ਮੁੰਡੇ ਦੀ ਸ਼ਾਦੀ ਤੇ।
ਹਾਂਜੀ, ਹਾਂਜੀ।
ਉਹ ਵੇਖ ਲਾ ਹਰ ਕਿਸੇ ਨੂੰ ਇੰਜ ਕਰੀ ਜਾ ਰਹੇ ਸੀ, ਹਰ ਕਿਸੇ ਨੂੰ ਇੰਜ, ਮਤਲਬ ਕਿ ਨੀਵੇਂ ਹੀ ਹੋਈ ਜਾ ਰਹੇ ਸੀ, ਹਾਲਾਂਕਿ ਇੰਨਾ ਪੈਸਾ ਹੋਣ ਦੇ ਬਾਵਜੂਦ।
ਐਸ ਟਾਈਮ ਉਹ ਦੁਨੀਆ ਦੇ ਅਮੀਰ ਤਰੀਨ ਬੰਦਿਆਂ 'ਚ ਟਾਪ 3 'ਚ। ਤੇ ਟਾਪ 3 'ਚ ਉਹ ਤੀਸਰੇ ਨੰਬਰ ਤੇ ਨੇ ਨਾ।
ਟਾਪ 3 'ਚ?
ਅੱਛਾ। ਤੇ ਉਹ ਵੀ ਤੁਸੀਂ ਵੇਖਿਆ ਉਹਨਾਂ ਦਾ ਹੱਥ ਇੱਥੋਂ ਇੰਜ ਨਹੀਂ ਸੀ।
ہیں؟ ہاں، پوریاں تسیں اوہدیاں شادی دیاں ویڈیو
آپ اگے لوکاں دے لڈو رکھ رہے سی، آپ کھانا تقسیم کر رہے سی۔
کھانا تقسیم کر رہے سی۔ کی سی، ایہہ اک ٹرک لاندے نیں اوہ کہ بئی اسیں تہاڈے ورگے ای آں، اسیں ڈاؤن ٹو ارتھ، مطلب کہ تہاਡੇ توں وی تھلے آں۔ تے لوک یقین کر جاندے نیں۔
نہیں تے مڑ کے فیر امبانی نے چھل وی تے ایہناں دی پٹی ہوئی اے نا۔
اوہ تے
جیہڑا اوہ دے کے، اوہ سماں فری دے کے پورا سال کنی
تسیں ویکھو نا، اوہنے کیسی پائپ لائن وچھائی اپنی اولاد واسطے کہ اوہنے اک سال سماں فری دتیاں، نیٹ فری دتا، کالاں فری دتیاں، پورا اک سال۔ ہاں۔ اوہ اس توں بعد اوہنے دماغ یوز کیتا کہ بئی ایہہ جدوں سارے لوکاں کول ہو جائے گی نا، فیر اوہنے میرا خیال 1 روپے دا پیکج رکھ تا مہینے دا۔ اچھا۔ فیر 10 روپے دا، فیر 100 روپے دا۔
اوہنے ضرباں تقسیماں دتیاں نا کہ کنی عوام اے انڈیا چ۔
مطلب کہ 3 سالاں چ، اگلے 3 سالاں دے وچ پیسے میں پورے کر لاں گا جیہڑے فری دے رہیا۔
جے کم چل گیا۔
مطلب کہ ہندو بنیے دی ایہہ سوچ اے۔ تے
ساڈے یا اپنے ایتھے پاکستان دے وچ لہندے Punjab چ معاشرے چ ایہہ کہیا جاندا کہ جیہدے کول چار آنے آ جان یا اوہ بہت مطلب کہ پھونک پھونک کے پیر رکھدا، اوہنوں کہندے ایہہ بنیا اے۔
ہاں، ایہہ بنیا اے۔ ایہہ اک ہور اوہ صرف یوز کیتی جاندی، مثال یوز کیتی جاندی کہ بئی ایہہ شیخ اے۔
شیخ اے۔
ہاں، شیخ اے، مطلب کہ بہت زیادہ کنجوس آدمی اے۔
مزے دی گل ایہناں نے اینڈ تے ایہہ کیتی کہ گرو گرنتھ صاحب سارا من نوں کنٹرول کرن تے، من کنٹرول کرو، نفس نوں کنٹرول کرو، من نوں، دماغ نوں کنٹرول کرو، ایہدے تے زور دتا ہویا۔ تے اسیں کہندا جی جٹ دا کھڑاک تے جٹ دا رولا تے
اسیں ہن بے شمار کتھا سنیاں نیں۔ ہاں۔ اسیں سندے رہی دا کتھا تے اسیں بھائیاں واسطے لے کے آندے رہی دا، چینلاں تے موجود اے، ساڈے دو چینل نیں، مختلف دو چینل نیں تے دوواں تے اکثر اسیں کتھا ਲੈ ਕੇ آندے رہندے آں۔ ਤੇ اسیں واقعی ہی اج تک کدی نہیں سنیا۔ اسیں مسکین جی نوں جنا سنیا، شاید ہی کسے نے سنیا ہووے۔ ہاں جی۔ پاکستان چ تے شاید ہی کسے نے سنیا ہووے، تے ویسے ورلڈ
اوہناں نے بڑے اچھے طریقے نال ਮਨ ਨੂੰ ਕੰਟਰੋਲ ਕਰਨ ਦੇ ਤਰੀਕੇ دسے۔
اوہناں دی اسیں ویڈیو دیکھی دی نا، اوہ من دی گل کردے کہ ਇਨਸਾਨ ਮਨ ਦੇ ਤਲ ਤੇ ਜੀ ਰਿਹਾ, ਇਨਸਾਨ ਮਨ ਦਾ ایہہ، ਮਨ ਨੂੰ ਇੰਜ ਸ਼ਾਂਤ ਕਰਨਾ اے، مطلب کہ ਟੋਟਲ ਗੱਲ ਮਨ ਦੀ کردے نیں۔ ਤੇ ਕਈ واری اسیں سوچیں ਪੈ جاندے آں کہ ਯਾਰ ہور کچھ نہیں ہیگا۔ ہاں۔ اسیں اکثر ویڈیو بنان
یعنی کہ گرو گرنتھ صاحب دے اندر ہور کچھ نہیں بیان کیتا گیا، لیکن واقعی یار اس طرح ہی اے۔
میں اپنے بھائی نال گل کر رہیا سی، کل وی کھڑا سی تے میں ایہہ کہہ رہیا سی کہ ਯਾਰ آپاں کوئی ایسے اس توں علاوہ کوئی واقعات وغیرہ گرو گرنتھ صاحب دے وچ کہ جیہدے چ من توں علاوہ وی کچھ ہووے۔
نہیں۔
تے اوہ اسیں ایہہ ڈسکس کردے رہی دا تے لیکن بہت مطلب کہ
سارا کچھ ایہہ کہ تسیں اپنے ਮਨ ਨੂੰ ਕੰਟਰੋਲ ਕਰੋ، ਦਿਮਾਗ ਨੂੰ ਕੰਟਰੋਲ ਕਰੋ، ਇੰਡੀਵਿਜੂਅਲ، ਇਨਫਰਾਦੀ ਤੌਰ ਤੇ کلے ਤੇ ਜ਼ੋਰ دتا گیا ਕਿ ਤੂੰ ਆਪਣੇ ਆਪ ਨੂੰ
ਤੂੰ ਆਪਣੇ ਆਪ ਨੂੰ، ਮਨ ਨੂੰ ਕੰਟਰੋਲ ਕਰੇਂ ਗਾ, ਆਪਣੇ ਜਜ਼ਬਾਤ ਨੂੰ، ਇਮੋਸ਼ਨਜ਼ ਨੂੰ جدوں اپنے کنٹرول چ لے جائیں گا، فیر تسیں دنیا تے چھا جاؤ گے۔ جدوں تسیں اپنے ਜਜ਼ਬਾਤ ਨੂੰ ਕੰਟਰੋਲ ਕਰਨਾ سکھ جاندے نا، غصے چ جیویں حدیث وی اے اللہ دے نبی دی کہ جیہڑا بندہ دنیا چ پہلوان اوہ اے جیہڑا غصے تے قابو کردا اے۔ تے غصہ اک ایموشن دی، جذبات دی اوہ اے قسم اے، حصہ اے۔
قرآن پاک دی مینوں اک آیت یاد آ گئی اے یحییٰ، اوہ آپاں فیر کسے ویڈیو چ بیان کراں گے جیہدے وچ من دا ذکر کیتا ہوئے گا، ٹھیک اے؟ اوہ بڑی بڑی بہترین اوہ مثال اے۔ ہن آپاں دوستو ایتھے ویڈیو دا کرنے آں اینڈ۔ تہانوں ایہہ ویڈیو اچھی لگی ہوئے گی، امید کرنے آں۔ ملاں گے نویں ویڈیو دے نال۔ اللہ نگہبان۔